ਅੱਜ ਦੇ ਇਸ ਖਾਸ ਸਟੋਰੀ ਦੇ ਵਿੱਚ ਅਸੀਂ ਮਾਤਾ ਖੀਵੀ ਜੀ ਦੀ ਵੱਡਮੁੱਲੀ ਸ਼ਖਸੀਅਤ ਦੇ ਇੱਕ ਨਹੀਂ ਸਗੋਂ ਵੱਖ-ਵੱਖ ਪੱਖਾਂ ਬਾਰੇ ਕੀਮਤੀ ਜਾਣਕਾਰੀ ਸਾਂਝੀ ਕਰਾਂਗੇ। ਪੰਥ ਦੀ ਨੁਹਾਰ ਨਿਸ਼ਚਿਤ ਕਰਨ ਦੇ ਵਿੱਚ ਗੁਰੂ ਸਾਹਿਬਾਨ ਦੇ ਮਹਿਲ, ਮਾਤਾਵਾਂ ਤੇ ਸਿੱਖ ਬੀਬੀਆਂ ਦਾ ਬੜਾ ਅਹਿਮ ਯੋਗਦਾਨ ਰਿਹਾ ਹੈ ਤੇ ਅਜਿਹੀਆਂ ਹੀ ਅਹਿਮ ਸ਼ਖਸੀਅਤਾਂ ਚੋਂ ਇੱਕ ਨੇ ਮਾਤਾ ਖੀਵੀ ਜੀ, ਦੂਜੇ ਪਾਤਸ਼ਾਹ ਸ੍ਰੀ ਗੁਰੂ ਅੰਗਦ ਸਾਹਿਬ ਜੀ ਦੇ ਪੂਜਨੀਕ ਮਹਿਲ। ਮਾਤਾ ਖੀਵੀ ਜੀ ਉਹ ਸ਼ਖਸੀਅਤ ਨੇ ਜਿਨ੍ਹਾਂ ਨੇ ਪਹਿਲੇ ਪੰਜ ਗੁਰੂ ਸਾਹਿਬਾਨ ਦੇ ਦਰਸ਼ਨ ਕੀਤੇ ਸਨ ਤੇ ਮਾਤਾ ਖੀਵੀ ਜੀ ਇਤਿਹਾਸ ਦੀ ਉਹ ਇਕਲੌਤੀ ਸਿੱਖ ਬੀਬੀ ਨੇ ਜਿਨ੍ਹਾਂ ਦਾ ਨਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਇੱਕ ਨਹੀਂ ਸਗੋਂ ਦੋ ਵਾਰ ਦਰਜ ਹੈ। ਭਾਈ ਸੱਤਾ ਤੇ ਬਲਵੰਡ ਜੀ ਰਾਮਕਲੀ ਕੀ ਵਾਰ ਦੇ ਵਿੱਚ ਲਿਖਦੇ ਨੇ, ਬਲਵੰਡ ਖੀਵੀ ਨੇਕ ਜਨ, ਜਿਸ ਬਹੁਤੀ ਛਾਉ ਪਤਰਾਲੀ, ਲੰਗਰ ਦੌਲਤ ਵੰਡੀਐ, ਰਸ ਅੰਮ੍ਰਿਤ ਖੀਰ ਘਿਆਲੀ। ਮਾਤਾ ਖੀਵੀ ਜੀ ਦਾ ਜਨਮ ਸ਼੍ਰੀ ਖਡੂਰ ਸਾਹਿਬ ਦੇ ਨੇੜੇ ਪਿੰਡ ਸੰਗਰ ਦੇ ਵਿੱਚ 1507 ਈਸਵੀ ਦੇ ਲਗਭਗ ਹੋਇਆ। ਆਪ ਜੀ ਦੇ ਪਿਤਾ ਭਾਈ ਦੇਵੀ ਚੰਦ ਜੀ ਤੇ ਮਾਤਾ ਕਰਮ ਦੇਵੀ ਜੀ ਸਨ। ਭਾਈ ਦੇਵੀ ਚੰਦ ਜੀ ਸੰਗਰ ਪਿੰਡ ਦੇ ਵਿੱਚ ਦੁਕਾਨਦਾਰੀ ਦਾ ਕੰਮ ਕਰਦੇ ਸਨ। ਸੁਘੜ, ਸੁਸ਼ੀਲ ਤੇ ਮਾਤਾ ਪਿਤਾ ਦੇ ਆਗਿਆਕਾਰ ਮਾਤਾ ਖੀਵੀ ਜੀ ਬੜੇ ਸ਼ਾਂਤ ਸੁਭਾਅ ਦੇ ਮਾਲਕ ਸਨ। ਘਰ ਦੇ ਕੰਮਕਾਜ 'ਚ ਨਿਪੁੰਨ ਹੋਣ ਤੇ ਆਪ ਜੀ ਦੇ ਪਿਤਾ ਭਾਈ ਦੇਵੀ ਚੰਦ ਜੀ ਆਪ ਜੀ ਲਈ ਚੰਗਾ ਵਰ ਖੋਜਣ ਲੱਗੇ ਤੇ ਆਪ ਜੀ ਦੇ ਲਈ ਉਹਨਾਂ ਭਾਈ ਲਹਿਣਾ ਜੀ ਯਾਨੀ ਸ੍ਰੀ ਗੁਰੂ ਅੰਗਦ ਸਾਹਿਬ ਦੀ ਚੋਣ ਕੀਤੀ। ਇੱਥੇ ਉਸ ਇਤਿਹਾਸਕ ਸ਼ਖਸੀਅਤ ਦਾ ਜ਼ਿਕਰ ਕਰਨਾ ਵੀ ਜ਼ਰੂਰੀ ਹੈ ਜਿਨ੍ਹਾਂ ਦੇ ਕਰਕੇ ਇਹ ਸੁਭਾਗਾ ਸਾਕ ਜੁੜਿਆ ਸੀ। ਉਹ ਸ਼ਖਸੀਅਤ ਨੇ ਮਾਈ ਵਿਰਾਈ ਜੀ, ਜੋ ਕਿ ਸ੍ਰੀ ਗੁਰੂ ਨਾਨਕ ਸਾਹਿਬ ਦੇ ਅਨਿੰਨ ਸਿੱਖ ਸਨ ਤੇ ਮੱਤੇ ਦੀ ਸਰਾਂ ਦੇ ਚੌਧਰੀ ਤਖਤਮਲ ਜੀ ਦੀ ਧੀ ਸੀ। ਇੱਥੋਂ ਦੇ ਹੀ ਵਸਨੀਕ ਭਾਈ ਲਹਿਣਾ ਜੀ ਦੇ ਪਿਤਾ ਬਾਬਾ ਫੇਰੂਮਲ ਜੀ ਦਾ ਚੌਧਰੀ ਤਖਤਮਲ ਜੀ ਨਾਲ ਡੂੰਘਾ ਪਿਆਰ ਸੀ ਤੇ ਮਾਈ ਵਿਰਾਈ ਜੀ ਨੂੰ ਬਾਬਾ ਫੇਰੂਮਲ ਜੀ ਆਪਣੀ ਸਕੀ ਭੈਣ ਤੁਲ ਮੰਨਦੇ ਸੀ ਤੇ ਭਾਈ ਲਹਿਣਾ ਜੀ ਉਹਨਾਂ ਨੂੰ ਭੂਆ ਜੀ ਆਖ ਕੇ ਬੁਲਾਉਂਦੇ ਸੀ। ਮਾਈ ਵਿਰਾਈ ਜੀ ਵੀ ਭਾਈ ਲਹਿਣਾ ਜੀ ਨੂੰ ਬੜਾ ਪਿਆਰ ਕਰਦੇ ਸਨ। ਮਾਈ ਵਿਰਾਈ ਜੀ ਨੇ ਹੀ ਭਾਈ ਲਹਿਣਾ ਜੀ ਦਾ ਰਿਸ਼ਤਾ ਬੀਬੀ ਖੀਵੀ ਜੀ ਨਾਲ ਕਰਵਾਇਆ ਸੀ। ਭਾਈ ਕਾਹਨ ਸਿੰਘ ਨਾਭਾ ਮਹਾਨ ਕੋਸ਼ 'ਚ ਲਿਖਦੇ ਨੇ ਕਿ ਭਾਈ ਲਹਿਣਾ ਜੀ ਦਾ ਵਿਆਹ ਮਾਤਾ ਖੀਵੀ ਜੀ ਨਾਲ ਸੰਮਤ 1576 ਯਾਨੀ 1519 ਈਸਵੀ ਦੇ ਵਿੱਚ ਪਿੰਡ ਸੰਗਰ ਵਿਖੇ ਹੋਇਆ। ਮਾਤਾ ਖੀਵੀ ਜੀ ਦੀ ਕੁੱਖੋਂ ਦੋ ਸਪੁੱਤਰਾਂ ਭਾਈ ਦਾਸੂ ਜੀ ਤੇ ਭਾਈ ਦਾਤੂ ਜੀ ਅਤੇ ਦੋ ਪੁੱਤਰੀਆਂ ਬੀਬੀ ਅਮਰੋ ਜੀ ਤੇ ਬੀਬੀ ਅਨੋਖੀ ਜੀ ਨੇ ਜਨਮ ਲਿਆ। ਇਤਿਹਾਸਕ ਗ੍ਰੰਥ ਮਹਿਮਾ ਪ੍ਰਕਾਸ਼ ਦੇ ਵਿੱਚ ਸਰੂਪ ਦਾਸ ਭੱਲਾ ਲਿਖਦੇ ਨੇ ਕਿ ਮਾਤਾ ਜੀ ਦੇ ਸ਼ੁਭ ਗੁਣਾਂ ਦਾ ਕੋਈ ਸਾਨੀ ਨਹੀਂ ਸੀ। ਆਪ ਜੀ ਆਪਣੇ ਪਤੀ ਪਰਮੇਸ਼ਰ ਦੇ ਹਰ ਹੁਕਮ ਨੂੰ ਖਿੜੇ ਮੱਥੇ ਪ੍ਰਵਾਨ ਕਰਦੇ ਸੀ। ਭਾਈ ਲਹਿਣਾ ਜੀ ਜਦੋਂ ਸ੍ਰੀ ਗੁਰੂ ਨਾਨਕ ਸਾਹਿਬ ਦੀ ਸ਼ਰਨ ਦੇ ਵਿੱਚ ਕਰਤਾਰਪੁਰ ਸਾਹਿਬ ਆ ਬਿਰਾਜੇ ਤਾਂ ਇਹ ਸਮਾਂ ਮਾਤਾ ਖੀਵੀ ਜੀ ਲਈ ਵੀ ਕਠਿਨ ਤੇ ਸਬਰ ਭਰਪੂਰ ਸੀ। ਲੋਕਾਂ ਨੇ ਮਾਤਾ ਖੀਵੀ ਜੀ ਨੂੰ ਤਾਨੇ ਮਿਹਣੇ ਦੇਣੇ ਸ਼ੁਰੂ ਕਰ ਦਿੱਤੇ ਤੇ ਇੱਥੋਂ ਤੱਕ ਆਖਿਆ ਕਿ ਉਹਨਾਂ ਦਾ ਪਤੀ ਘਰ ਘਾਟ ਛੱਡ ਕੇ ਸਾਧ ਬਣ ਗਿਆ ਹੈ।
ਪਰ ਮਾਤਾ ਖੀਵੀ ਜੀ ਇਹ ਸਭ ਕੁਝ ਸੁਣਦੇ ਹੋਏ ਵੀ ਅਡੋਲ ਰਹੇ, ਸ਼ਾਂਤ ਰਹੇ। ਸੋ 1532 ਤੋਂ 1539 ਤੱਕ ਦਾ ਸਮਾਂ ਜਿੱਥੇ ਭਾਈ ਲਹਿਣਾ ਜੀ ਲਈ ਕਠਿਨ ਪ੍ਰੀਖਿਆਵਾਂ ਭਰਿਆ ਸੀ, ਉੱਥੇ ਹੀ ਮਾਤਾ ਖੀਵੀ ਜੀ ਲਈ ਤਪ ਤਿਆਗ ਨਾਲ ਭਰਪੂਰ ਸੀ ਤੇ ਮਾਤਾ ਜੀ ਇਸ ਸਮੇਂ ਵੀ ਸ਼ਾਂਤ ਸਨ। 1539 ਈਸਵੀ ਦੇ ਵਿੱਚ ਸ੍ਰੀ ਗੁਰੂ ਨਾਨਕ ਸਾਹਿਬ ਨੇ ਗੁਰਿਆਈ ਬਖਸ਼ਣ ਸਮੇਂ ਜਿੱਥੇ ਸ੍ਰੀ ਗੁਰੂ ਅੰਗਦ ਸਾਹਿਬ ਨੂੰ ਆਤਮਿਕ ਭੁੱਖ ਦੂਰ ਕਰਨ ਵਾਲੀ ਸ਼ਬਦ ਰੂਪ ਦਾਤ ਬਖਸ਼ੀ, ਉੱਥੇ ਹੀ ਮਾਤਾ ਖੀਵੀ ਜੀ ਨੂੰ ਅੰਨ ਦੇਗ ਦਾ ਕੜਛਾ ਬਖਸ਼ ਕੇ ਸਰੀਰਕ ਭੁੱਖਾਂ ਨੂੰ ਦੂਰ ਕਰਨ ਵਾਲੀ ਲੰਗਰ ਪ੍ਰਥਾ ਮਜ਼ਬੂਤ ਕਰਨ ਦੀ ਜ਼ਿੰਮੇਵਾਰੀ ਵੀ ਸੌਂਪੀ। ਮਾਤਾ ਖੀਵੀ ਜੀ ਗੁਰੂ ਪਾਤਸ਼ਾਹ ਦੇ ਬਚਨਾਂ ਤੇ ਚੱਲਦਿਆਂ ਪੂਰੇ ਉਤਸ਼ਾਹ, ਦ੍ਰਿੜਤਾ ਤੇ ਲਗਨ ਦੇ ਨਾਲ ਗੁਰੂ ਘਰ ਦੀ ਸੇਵਾ ਵਿੱਚ ਜੁਟ ਪਏ। ਮਾਤਾ ਜੀ ਸੰਗਤ ਲਈ ਆਪਣੇ ਹੱਥੀਂ ਲੰਗਰ ਤਿਆਰ ਕਰਦੇ ਤੇ ਵਰਤਾਉਂਦੇ ਸਨ। ਆਪ ਜੀ ਹੋਰਨਾਂ ਪਕਵਾਨਾਂ ਸਮੇਤ ਸੰਗਤ ਨੂੰ ਦੇਸੀ ਘਿਓ ਦੀ ਸੁਆਦਲੀ ਖੀਰ ਛਕਾ ਕੇ ਰਿਸ਼ਟ-ਪੁਸ਼ਟ ਕਰਦੇ ਸਨ, ਜਿਸ ਨੂੰ ਭਾਈ ਸੱਤਾ ਤੇ ਬਲਵੰਡ ਜੀ ਨੇ ਰਸ ਅੰਮ੍ਰਿਤ ਖੀਰ ਘਿਆਲੀ ਆਖਦਿਆਂ ਮੋਹਰ ਲਾਈ ਹੈ। 1552 ਈਸਵੀ ਦੇ ਵਿੱਚ ਸ੍ਰੀ ਗੁਰੂ ਅੰਗਦ ਸਾਹਿਬ ਦੇ ਜੋਤੀ ਜੋਤ ਸਮਾਉਣ ਉਪਰੰਤ ਮਾਤਾ ਖੀਵੀ ਜੀ ਨੇ 30 ਸਾਲ ਮਗਰੋਂ 1582 ਈਸਵੀ ਦੇ ਵਿੱਚ ਚਲਾਣਾ ਕੀਤਾ ਤੇ ਇਹ ਉਹ ਸਮਾਂ ਸੀ ਜਦੋਂ ਮਾਤਾ ਖੀਵੀ ਜੀ ਨੇ ਗੁਰੂ ਅਮਰਦਾਸ ਜੀ ਨੂੰ ਗੁਰਿਆਈ ਮਿਲਣ ਤੋਂ ਬਾਅਦ ਪੈਦਾ ਹੋਣ ਵਾਲੀ ਵਿਰੋਧ ਦੀ ਸਥਿਤੀ ਨੂੰ ਸਹਿਜਤਾ ਨਾਲ ਹੱਲ ਕੀਤਾ ਤੇ ਗੁਰੂ ਪਰੰਪਰਾ ਦੇ ਸਹੀ ਦਿਸ਼ਾ 'ਚ ਵਿਕਸਿਤ ਹੋਣ ਦੇ ਵਿੱਚ ਅਹਿਮ ਭੂਮਿਕਾ ਨਿਭਾਈ। ਦਰਅਸਲ ਇਸ ਸਮੇਂ ਗੁਰੂ ਪੁੱਤਰਾਂ ਦਾਤੂ ਜੀ ਤੇ ਦਾਸੂ ਜੀ ਨੇ ਗੁਰਿਆਈ ਨਾ ਮਿਲਣ ਤੇ ਤੀਜੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਸੀ। ਇਸ ਸਮੇਂ ਮਾਤਾ ਖੀਵੀ ਜੀ ਨੇ ਦੋਵਾਂ ਪੁੱਤਰਾਂ ਨੂੰ ਸਮਝਾਇਆ ਕਿ ਗੁਰਿਆਈ ਦੀ ਜ਼ਿੰਮੇਵਾਰੀ ਭਾਰੀ ਹੈ, ਤੁਸਾਂ ਤੋਂ ਚੁੱਕੀ ਨਹੀਂ ਜਾਣੀ, ਤੇ ਆਪ ਜੀ ਉਹਨਾਂ ਨੂੰ ਸਮਝਾ ਬੁਝਾ ਕੇ ਗੋਇੰਦਵਾਲ ਲੈ ਆਏ ਤੇ ਤੀਜੇ ਪਾਤਸ਼ਾਹ ਜੀ ਕੋਲੋਂ ਭੁੱਲ ਬਖਸ਼ਾਈ। ਆਪ ਜੀ ਕੁਝ ਸਮਾਂ ਗੋਇੰਦਵਾਲ ਸਾਹਿਬ ਤੇ ਫਿਰ ਅੰਮ੍ਰਿਤਸਰ ਵਿਖੇ ਰਹੇ। ਮਾਤਾ ਖੀਵੀ ਜੀ ਆਪਣਾ ਸਮੁੱਚਾ ਜੀਵਨ ਸੇਵਾ ਸਿਮਰਨ ਤੇ ਗੁਰੂ ਕੀ ਸੰਗਤ ਨੂੰ ਸਮਰਪਿਤ ਕਰਦਿਆਂ ਅੰਤ 75 ਸਾਲ ਦੀ ਉਮਰ ਦੇ ਵਿੱਚ 1582 ਈਸਵੀ ਦੇ ਵਿੱਚ ਵਾਹਿਗੁਰੂ ਚਰਨਾਂ 'ਚ ਜਾ ਬਿਰਾਜੇ। ਮਾਤਾ ਖੀਵੀ ਜੀ ਦਾ ਅੰਤਿਮ ਸੰਸਕਾਰ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਸਾਹਿਬ ਜੀ ਨੇ ਆਪਣੇ ਹੱਥੀਂ ਖਡੂਰ ਸਾਹਿਬ ਵਿਖੇ ਕੀਤਾ, ਜਿਸ ਦੀ ਗਵਾਹੀ ਕੇਸਰ ਸਿੰਘ ਛਿੱਬਰ ਦਾ ਬੰਸਾਵਲੀ ਨਾਮਾ ਭਰਦਾ ਏ। ਮਾਤਾ ਖੀਵੀ ਜੀ ਵੱਲੋਂ ਚਲਾਈ ਖੀਰ ਘਿਆਲੀ ਦੀ ਪਰੰਪਰਾ ਅੱਜ ਵੀ ਲੰਗਰ ਹਾਲ ਮਾਤਾ ਖੀਵੀ ਜੀ ਖਡੂਰ ਸਾਹਿਬ ਵਿਖੇ ਜਾਰੀ ਹੈ, ਜੋ ਕਿ ਗੁਰਦੁਆਰਾ ਮਾਤਾ ਖੀਵੀ ਜੀ ਪਿੰਡ ਸੰਗਰਕੋਟ ਵਿਖੇ ਸੁਸ਼ੋਭਿਤ ਹੈ। ਕਿਸੇ ਸਮੇਂ ਭਾਈ ਲਹਿਣਾ ਜੀ ਮਾਤਾ ਖੀਵੀ ਜੀ ਨੂੰ ਵਿਆਹੁਣ ਵਾਸਤੇ ਖਡੂਰ ਸਾਹਿਬ ਤੋਂ ਸੰਗਰ ਆਏ ਸਨ। ਇਸ ਰਵਾਇਤ ਨੂੰ ਜਾਰੀ ਰੱਖਦਿਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਰਹਿਨੁਮਾਈ, ਪੰਜ ਪਿਆਰਿਆਂ ਦੀ ਅਗਵਾਈ ਤੇ ਸੰਗਤ ਦੇ ਸਹਿਯੋਗ ਦੇ ਨਾਲ ਖਡੂਰ ਸਾਹਿਬ ਤੋਂ ਨਗਰ ਕੀਰਤਨ ਸੰਗਰਕੋਟ ਵਿਖੇ ਪਹੁੰਚਦਾ ਹੈ। ਆਪ ਜੀ ਦਾ ਵਿਆਹ ਪੁਰਬ ਹਰ ਸਾਲ 16 ਮਾਘ ਨੂੰ ਮਨਾਇਆ ਜਾਂਦਾ ਹੈ। ਸਿੱਖ ਇਤਿਹਾਸ 'ਚ ਵੱਡਮੁੱਲਾ ਯੋਗਦਾਨ ਪਾਉਣ ਵਾਲੇ ਮਾਤਾ ਖੀਵੀ ਜੀ ਦੀ ਮਹਾਨ ਦੇਣ ਨੂੰ ਕੋਟਾਨ ਕੋਟ ਪ੍ਰਣਾਮ।